ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਬਿਕਰਮ ਮਜੀਠੀਆ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਵਿਜੀਲੈਂਸ ਦੇ ਵੱਲੋਂ ਕੁਝ ਅਹਿਮ ਤੇ ਵੱਡੇ ਖੁਲਾਸੇ ਕੀਤੇ ਨੇ। ਅੱਜ ਮੋਹਾਲੀ ਦੇ ਨਾਮੀ ਵਿਅਕਤੀ ਰਣਜੀਤ ਸਿੰਘ ਗਿੱਲ ਦੇ ਘਰ ਰੇਡ ਕੀਤੀ ਆ ਵਿਜੀਲੈਂਸ ਦੇ ਵੱਲੋਂ, ਤਾਂ ਆਮ ਆਦਮੀ ਪਾਰਟੀ ਦੇ ਬੁਲਾਰੇ ਦੇ ਵੱਲੋਂ ਇਹ ਦੱਸਿਆ ਗਿਆ ਕਿ ਉਹ ਰੇਡ ਕਿਉਂ ਕੀਤੀ ਆ। ਤਾਂ ਬਿਕਰਮ ਮਜੀਠੀਆ ਦੇ ਨਾਲ ਕਹਿੰਦੇ ਕੁਝ ਟ੍ਰਾਂਜੈਕਸ਼ਨਾਂ ਹੋਈਆਂ ਨੇ, ਲੈਣ ਦੇਣ ਹੋਇਆ, ਜਿਸ ਦੇ ਕਰਕੇ ਗਿਲਕੋ ਦੇ ਮਾਲਕ ਰਣਜੀਤ ਸਿੰਘ ਗਿੱਲ ਦੇ ਘਰ ਦੇ ਵਿੱਚ ਰੇਡ ਕੀਤੀ ਆ। ਹਾਲਾਂਕਿ ਰਣਜੀਤ ਸਿੰਘ ਗਿੱਲ ਬੀਤੇ ਕੱਲ ਹੀ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ, ਤਾਂ ਅੱਜ ਉਸ ਦੇ ਘਰ ਦੇ ਵਿੱਚ ਰੇਡ ਹੋਈ ਆ। ਤਾਂ ਇਸ ਰੇਡ ਨੂੰ ਲੈ ਕੇ, ਆਮ ਆਦਮੀ ਪਾਰਟੀ ਦੇ ਬੁਲਾਰੇ ਦੇ ਬਿਆਨ ਨੂੰ ਲੈ ਕੇ ਉਧਰ ਬਿਕਰਮ ਮਜੀਠੀਆ ਦੇ ਵਕੀਲ ਦੇ ਵੱਲੋਂ ਵੀ ਸਰਕਾਰ ਨੂੰ ਘੇਰਿਆ। ਪਹਿਲਾਂ ਤੁਹਾਨੂੰ ਸੁਣਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਇਲਜ਼ਾਮ ਲਗਾਏ ਜਾ ਰਹੇ ਨੇ ਬਿਕਰਮ ਮਜੀਠੀਆ ਦੇ ਉੱਤੇ। ਨੀਲ ਗਰਗ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਉਹ ਸੁਣਾਉਂਦੇ ਆ। ਉਸ ਤੋਂ ਬਾਅਦ ਜਵਾਬ ਕੀ ਦਿੱਤਾ ਅਕਾਲੀ ਦਲ ਦੇ ਵੱਲੋਂ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਦੇਖੋ, ਜਿਹੜੀ ਗਿਲਕੋ ਵਾਲੇ ਰਣਜੀਤ ਗਿੱਲ ਸਾਹਿਬ ਦੇ ਘਰੇ ਵਿਜੀਲੈਂਸ ਦੀ ਰੇਡ ਹੋਈ ਹੈ, ਉਹਨੂੰ ਆਮ ਆਦਮੀ ਪਾਰਟੀ ਤੇ ਸਰਕਾਰ ਇਹ ਕਹਿ ਕੇ ਪ੍ਰਚਾਰ ਰਹੀ ਹੈ ਕਿ ਜੀ ਇਹ ਬਿਕਰਮ ਮਜੀਠੀਆ ਦੇ ਮੁਕੱਦਮੇ ਦੇ ਵਿੱਚ ਹੋਈ ਹੈ, ਇਹਨਾਂ ਦਾ ਆਪਸ ਦੇ ਵਿੱਚ ਲੈਣ ਦੇਣ ਹੈ। ਮੇਰਾ ਆਮ ਆਦਮੀ ਪਾਰਟੀ ਨੂੰ ਸਿੱਧਾ ਜਿਹਾ ਸਵਾਲ ਹੈ ਕਿ ਰਣਜੀਤ ਗਿੱਲ ਸਾਹਿਬ ਨੂੰ ਤਾਂ ਸ਼੍ਰੋਮਣੀ ਅਕਾਲੀ ਦਲ ਛੱਡੇ ਸਮਾਂ ਹੋ ਗਿਆ, ਔਰ ਪਿੱਛੇ ਜਿਹੇ ਤਾਂ ਬੜਾ ਰੌਲਾ ਪਿਆ ਵੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਰਹੇ ਨੇ, ਤਾਂ ਹੀ ਅਨਮੋਲ ਗਗਨ ਮਾਨ ਨੇ ਖਰੜ ਤੋਂ ਪ੍ਰੋਟੈਸਟ ਦੇ ਵਿੱਚ ਅਸਤੀਫਾ ਦਿੱਤਾ ਸੀ, ਬਾਅਦ 'ਚ ਤੁਸੀਂ ਮਨਾਇਆ। ਸੋ ਜਿਹੜੇ 15-20 ਦਿਨ ਦਾ ਸਮਾਂ ਲੱਗਿਆ, ਕੀ ਕੋਈ ਵਿਜੀਲੈਂਸ ਦਾ ਡੰਡਾ ਦਿਖਾ ਕੇ ਅੰਦਰ ਖਾਤੇ ਰਣਜੀਤ ਗਿੱਲ ਸਾਹਿਬ ਨਾਲ ਸੌਦੇਬਾਜ਼ੀ ਹੋ ਰਹੀ ਸੀ ਤਾਂ ਨਹੀਂ ਵਿਜੀਲੈਂਸ ਦੀ ਰੇਡ ਹੋਈ, ਕਿ ਅੱਜ ਇੱਕਦਮ ਜਦੋਂ ਬੀਜੇਪੀ ਦੇ ਵਿੱਚ ਚਲੇ ਗਏ ਤਾਂ ਵਿਜੀਲੈਂਸ ਦੀਆਂ ਟੀਮਾਂ ਬੜੀ ਮੁਸਤੈਦੀ ਦੇ ਨਾਲ ਉਹਨਾਂ ਦੇ ਘਰੇ ਪਹੁੰਚ ਗਈਆਂ? ਹਾਲਾਂਕਿ ਇਹਦੇ 'ਚ ਸ਼੍ਰੋਮਣੀ ਅਕਾਲੀ ਦਲ ਦਾ ਵਿਸ਼ਾ ਨਹੀਂ, ਸਾਡਾ ਵਿਸ਼ਾ ਇਹ ਹੈ ਕਿ ਜਿੱਦਾਂ ਪਹਿਲਾਂ ਤੁਸੀਂ ਮਨੋਹਰ ਕਹਾਣੀਆਂ ਸੁਣਾਈਆਂ, 141 ਕਰੋੜ ਦੀ ਫੋਰਨ ਇਨਵੈਸਟਮੈਂਟ, 29 ਮੋਬਾਈਲ, ਉਹ ਲੱਭੇ ਨਹੀਂ ਨਾ, ਕੋਰਟ 'ਚ ਹੁਣ ਆਏ ਨਹੀਂ। ਫਿਰ ਕਹਿੰਦੇ ਜੀ 540 ਕਰੋੜ ਦੀ ਕਲੀਅਰ ਵਾਟਰ ਕੈਪੀਟਲ ਇਹ ਮਜੀਠੀਆ ਦੀ ਹੈ। ਹੁਣ ਕਲੀਅਰ ਵਾਟਰ ਕੈਪੀਟਲ ਨੂੰ ਤੁਸੀਂ ਸੰਮਨ ਤੱਕ ਨਹੀਂ ਕੱਢਦੇ। ਕੀ ਗੱਲ, ਵਿਜੀਲੈਂਸ ਤੇ ਸਰਕਾਰ ਡਰ ਗਈ? ਉਹਨੂੰ ਪਤਾ ਲੱਗ ਗਿਆ ਵੀ ਇਹ ਤਾਂ ਬਹੁਤ ਵੱਡੀ ਕੰਪਨੀ ਹੈ, 50,000 ਕਰੋੜ ਕਲੀਅਰ ਵਾਟਰ ਕੈਪੀਟਲ ਦਾ ਕੱਲਾ ਏਸ਼ੀਆ 'ਚ ਲੱਗਿਆ, ਇਹ ਤਾਂ ਸਰਕਾਰ ਪੁੱਠੀ ਕਰ ਦੇਣਗੇ। ਫਿਰ 1000 ਏਕੜ ਦਾ ਝੂਠ, ਉਹ ਕਿਤੇ ਨਹੀਂ ਲੱਭਿਆ, ਹੁਣ ਕੋਰਟ ਦੇ ਵਿੱਚ ਡਾਕੂਮੈਂਟ ਤੱਕ ਨਹੀਂ ਆਏ। ਹੁਣ ਇੱਕ ਨਵੀਂ ਮਨੋਹਰ ਕਹਾਣੀ, ਹੁਣ ਕਹਿੰਦੇ ਜੀ ਗਿਲਕੋ ਦੇ ਵਿੱਚ ਬਿਕਰਮ ਮਜੀਠੀਆ ਦਾ ਪੈਸਾ ਲੱਗਿਆ ਤੇ ਸਾਰੀ ਬੀਜੇਪੀ ਬਿਕਰਮ ਮਜੀਠੀਆ ਦੀ ਸਪੋਰਟ ਤੇ ਆ ਗਈ। ਮੈਂ ਆਮ ਆਦਮੀ ਪਾਰਟੀ ਨੂੰ ਸਪਸ਼ਟ ਕਹਿਣਾ ਚਾਹੁੰਦਾ ਕਿ ਇਦਾਂ ਤਾਂ ਇਹ ਕਹਾਣੀਆਂ ਦਾ ਕੋਈ ਅੰਤ ਹੀ ਨਹੀਂ। ਮੈਨੂੰ ਲੱਗਦਾ ਹੁਣ ਤੁਹਾਡੇ ਕੋਲ ਲੈ ਦੇ ਕੇ ਇੱਕੋ ਕਹਾਣੀ ਬਚ ਗਈ। ਹੁਣ ਇਹ ਕਹਿ ਦੋ ਕਿ ਜੋ ਟਰੰਪ ਨੇ ਇਲੈਕਸ਼ਨ ਜਿੱਤੀ ਹੈ, ਉਹ ਐਲਨ ਮਸਕ ਤੇ ਟਰੰਪ ਦੀ ਕੰਪਨੀ 'ਚ ਵੀ ਬਿਕਰਮ ਮਜੀਠੀਆ ਦਾ ਪੈਸਾ। ਇੱਕ ਵਿਜੀਲੈਂਸ ਦੀ ਟੀਮ ਆਪਾਂ ਅਮਰੀਕਾ ਨੂੰ ਵੀ ਤੋਰ ਦਿੰਦੇ ਹਾਂ, ਕਿਉਂਕਿ ਵਿਚਾਰੇ ਉਹ ਤਾਂ ਹੰਭੇ ਹਾਰੇ ਬੈਠੇ ਨੇ, ਥੱਕ ਗਏ, ਸਰਕਾਰ ਡੰਡਾ ਚਾੜ੍ਹੀ ਜਾ ਰਹੀ ਹੈ, ਲੱਭ ਕੁਛ ਰਿਹਾ ਨਹੀਂ, ਮੁਕੱਦਮਾ ਝੂਠਾ ਹੈ। ਸੋ ਹੁਣ ਇਹਨਾਂ ਨੂੰ ਅਮਰੀਕਾ ਨੂੰ ਤੋਰ ਦਿਓ, ਨਾਲੇ ਵਿਚਾਰੇ ਛੁੱਟੀ ਕਰ ਆਉਣਗੇ। ਸੋ ਭਗਵੰਤ ਮਾਨ ਸਾਹਿਬ, ਲੋਕਾਂ ਨੇ ਤੁਹਾਡੀਆਂ ਮਨੋਹਰ ਕਹਾਣੀਆਂ ਬਹੁਤ ਸੁਣ ਲਈਆਂ। ਇਹ ਜਿਹੜੇ ਸਰਕਾਰ ਦੇ ਬੁਲਾਰੇ ਤੁਸੀਂ ਇਹੋ ਜਿਹੇ ਝੂਠੇ ਕੇਸਾਂ ਤੇ ਲਾਏ ਨੇ, ਇਹਨਾਂ ਨੂੰ ਕਹੋ ਪੰਜਾਬ ਦੀ ਗੱਲ ਕਰਨ, ਪੰਜਾਬ ਦੇ ਵਿਗੜਦੇ ਲਾਅ ਐਂਡ ਆਰਡਰ ਦੀ ਗੱਲ ਕਰਨ, ਜਿੱਥੇ ਹਰ ਰੋਜ਼ ਕੋਈ ਨਾ ਕੋਈ ਵਪਾਰੀ, ਖਿਡਾਰੀ, ਸਿੰਗਰ ਗੋਲੀਆਂ ਨਾਲ ਮਰ ਰਿਹਾ, ਜਿੱਥੇ ਨਸ਼ਾ ਘਰ ਘਰ ਤੱਕ ਪਹੁੰਚ ਗਿਆ।
ਉਸ ਪੰਜਾਬ ਦੀ ਗੱਲ ਕਰੋ ਜਿਹੜਾ ਅੱਜ ਤੁਸੀਂ ਕਰਜ਼ੇ ਨੀਚੇ ਡਬੋਤਾ ਸਿਰਫ ਕੇਜਰੀਵਾਲ ਦੀ ਸਿਆਸਤ ਚਮਕਾਉਣ ਦੇ ਲਈ। ਇਹ ਜਿਹੜੀਆਂ ਝੂਠੀਆਂ ਸਟੋਰੀਆਂ ਆਪਾਂ ਰੋਜ਼ ਨਿਊਜ਼ ਦੇ ਵਿੱਚ ਪਲਾਂਟ ਕਰਕੇ ਆਪਾਂ ਸਮਝਦੇ ਹਾਂ ਕਿ ਲੋਕਾਂ ਦੇ ਮੁੱਦਿਆਂ ਤੋਂ ਧਿਆਨ ਭਟਕਾ ਲਾਂਗੇ। ਅਸੀਂ ਚੈਲੰਜ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਚੈਲੰਜ ਕਰਦਾ ਹੈ ਕਿ ਤੁਸੀਂ 1 ਰੁਪਈਆ ਬਿਕਰਮ ਮਜੀਠੀਏ ਦਾ ਕੋਈ ਦਿਖਾਓ ਇਨਵੈਸਟਮੈਂਟ ਗਿਲਕੋ ਦੇ ਵਿੱਚ, ਨਹੀਂ ਫਿਰ ਉਹਨੂੰ ਜਨਤਕ ਤੌਰ ਤੇ ਮਾਫੀ ਮੰਗਣੀ ਪਊ, ਕਿਉਂਕਿ ਪਬਲਿਕਲੀ ਮੁੱਖ ਮੰਤਰੀ ਸਾਹਿਬ ਝੂਠ ਬਹੁਤ ਬੋਲੇ, ਸਾਰੇ ਝੂਠ ਨੇ, ਅਦਾਲਤ ਦੇ ਵਿੱਚ ਸਬੂਤ ਹੈ ਨਹੀਂ, ਤੇ ਗੱਲਾਂ ਆਪਾਂ ਕਿਹੜੀਆਂ ਕਰ ਰਹੇ ਹਾਂ? ਕਿਉਂ ਆਪਾਂ ਲੋਕਾਂ ਦਾ ਸਮਾਂ ਤੇ ਪੈਸਾ ਬਰਬਾਦ ਕਰਨ ਲੱਗੇ?